ਆਪਣੇ ਕੋਲ ਸਾਰਾ ਅਵੇਲੇਬਲ ਹੋਊਗਾ।
ਠੀਕ ਹੈ ਜੀ। ਅੱਛਾ, ਇਦਾਂ ਕਿੱਟ ਮਿਲੂਗੀ ਆਪਾਂ ਨੂੰ ਇਹ?
ਤੇ ਵੀਰੇ ਪ੍ਰੋਪਰ ਆ ਰਹੀ, ਇਹਦੇ ਵਿੱਚ ਆਪਣੀ ਟੂਲ ਕਿੱਟ ਆ, ਇਹ ਵੀ ਆਪਾਂ ਦਿਖਾ ਦਿੰਦੇ ਹਾਂ ਇੱਕ ਵਾਰ।
ਜੀ।
ਹੋਊਗਾ ਸਿਰਫ ਤਿੰਨ ਨਟ ਨੇ ਵੀਰੇ ਬਸ।
ਬਸ ਤਿੰਨ ਨਟ ਆ ਜੀ।
ਠੀਕ ਹੈ ਜੀ, ਇਦਾਂ ਹੀ ਉਧਰ ਆ ਵੀਰੇ, ਇਹਨੇ ਖੁੱਲ ਜਾਣਾ।
ਠੀਕ ਹੈ। ਠੀਕ ਹੈ ਜੀ।
ਜਦੋਂ ਖੁੱਲ ਗਿਆ ਵੀਰੇ, ਤੁਸੀਂ ਮਾੜਾ ਜਿਹਾ ਉਹਨੂੰ ਉੱਪਰ ਨੂੰ ਲਿਫਟ ਨੂੰ ਮਾੜਾ ਜਿਹਾ ਉੱਪਰ ਨੂੰ ਕਰਿਆ, ਠੀਕ ਆ, ਆਹ ਡਰਿਲ ਮੰਨ ਲਓ ਜਿਹੜੀ ਡਰਿਲ ਮਸ਼ੀਨ ਕਹਿੰਦੇ ਆਪਾਂ ਇਹਨੂੰ, ਡਰਿਲ ਤੁਹਾਡੀ ਪਿੱਛੇ।
ਠੀਕ ਹੈ। ਆ ਮਸ਼ੀਨ ਔਰ ਤਵੀਆਂ ਪਿੱਛੇ ਰਹਿ ਜਾਣੀਆਂ ਜੀ। ਹਾਂਜੀ, welcome ਹੈ ਜੀ ਆਪਣਾ Trustified Machinery ਤੇ। ਅੱਜ ਆਪਾਂ ਪਹੁੰਚੇ ਹੋਏ ਆ ਜੀ ਮਾਛੀਵਾੜਾ ਸਾਹਿਬ, ਜਗਤਜੀਤ ਗੁਰੂ ਨਾਨਕ ਐਗਰੀਕਲਚਰ ਇੰਪਲੀਮੈਂਟ ਤੇ ਜੀ। ਅੱਜ ਆਪਾਂ ਤੁਹਾਨੂੰ ਪ੍ਰੋਪਰ ਡਿਟੇਲ ਦਵਾਂਗੇ ਜੈਗਲਰ ਇੱਕ ਸੌ ਤੇਰਾਂ ਮਾਡਲ ਦੇ ਬਾਰੇ, ਉਹਦੇ ਕੀ ਫੀਚਰ ਨੇ ਹਨਾ, ਉਹ ਆਪਾਂ ਪ੍ਰੋਬੀ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ।
ਠੀਕ ਹੈ ਜੀ।
ਵਧੀਆ ਜੀ।
ਅਮ ਪਿਛਲੇ ਸਾਲ ਨਾਲੋਂ ਹਨਾ ਕੀ ਅਪਡੇਟ ਕੀਤਾ ਜੀ, ਕੀ ਨਵੇਂ ਇਹਦੇ ਚ ਫੀਚਰ ਆਏ ਆ, ਉਹ ਥੋੜਾ ਜਿਹਾ ਕਰੋ ਗਾਈਡ।
ਹਾਂਜੀ ਵੀਰੇ, ਪਿਛਲੇ ਸਾਲ ਵੀ ਆਪਣਾ ਇਹੀ ਮਾਡਲ ਸੀਗਾ ਵੈਸੇ ਤਾਂ, ਦੋ ਹਜ਼ਾਰ ਤੇਈ ਮਾਡਲ ਵੀ, ਦੋ ਹਜ਼ਾਰ ਤੇਈ ਦੇ ਵਿੱਚ ਜੈਗਲਰ ਮਾਡਲ ਲਾਂਚ ਕੀਤਾ ਸੀਗਾ ਆਪਣਾ, ਠੀਕ ਹੈ।
ਠੀਕ ਹੈ ਜੀ। ਜੀ। ਠੀਕ ਹੈ ਜੀ।
ਉਸ ਤੋਂ ਪਹਿਲਾਂ ਦੂਜਾ ਮਾਡਲ ਸੀਗਾ।
ਸਿੰਪਲ ਜਿਹੜਾ ਨਾਰਮਲ।
ਹਾਂਜੀ, ਨਾਰਮਲ ਜਿਹੜੇ ਸੀਗੇ ਉਹ, ਇਹ ਦੋ ਹਜ਼ਾਰ ਤੇਈ ਦੇ ਵਿੱਚ ਇਹ ਚੀਜ਼ ਅਸਲ 'ਚ ਲਾਂਚ ਕੀਤੀ ਸੀ।
ਜੀ।
ਅਸਲ ਦੇ ਵਿੱਚ ਜਿਹੜੇ ਹੁਣ ਨਵੀਆਂ ਚੀਜ਼ਾਂ ਆਈਆਂ ਨੇ, ਪਹਿਲਾਂ ਜਿਹੜੇ ਆਹ ਆਪਣੇ ਟਾਪੇ ਸੀਗੇ, ਇਹ ਬਲੈਕ ਕਲਰ ਸੀਗਾ, ਇਹ ਹੁਣ ਆਪਾਂ ਗ੍ਰੇ ਕਲਰ ਦਾ ਕਰਤਾ।
ਜੀ ਜੀ ਜੀ। ਠੀਕ ਹੈ ਜੀ। ਠੀਕ ਹੈ ਜੀ।
ਉਹਦੀਆਂ ਚੀਜ਼ਾਂ ਮੰਨ ਲਈ ਗੇਅਰ ਆਪਣਾ ਥੋੜਾ ਜਿਹਾ ਹੋਰ ਹੈਵੀ ਡਿਊਟੀ ਕਰਤਾ ਆਪਾਂ ਗੇਅਰ, ਤੇ ਆਹ ਵੀ ਕਲਰ ਆਪਣਾ ਇਹ ਇਹ ਚੀਜ਼ਾਂ ਵੀ ਬਲੈਕ ਸੀਗਾ, ਠੀਕ ਹੈ ਜੀ।
ਠੀਕ ਹੈ ਜੀ। ਜੀ।
ਇਹ ਵੀ ਆਪਣਾ ਜਿਹੜਾ ਦਾਣੇ ਖਿੱਚਣ ਵਾਲਾ ਆਹ ਚੱਕਰ ਆ, ਇਹ ਵੀ ਆਪਾਂ ਹੈਵੀ ਕਰਤਾ ਪਹਿਲਾਂ ਨਾਲੋਂ, ਠੀਕ ਹੈ ਜੀ।
ਜੀ। ਜੀ ਜੀ ਜੀ।
ਜਿਹੜੀ ਦੂਜੀ ਗੱਲ ਆ, ਆਹ ਜਿਹੜੀ ਹੁਣ ਆਪਣੀ ਤਵੀਆਂ ਨੇ ਮੰਨ ਲਓ, ਠੀਕ ਆ, ਤਵੀਆਂ ਇਸ ਟਾਈਮ ਆ ਸੈਂਟਰ ਲੈਵਲ 'ਤੇ ਆ, ਠੀਕ ਹੈ ਜੀ।
ਜੀ। ਠੀਕ ਹੈ ਜੀ।
ਇਹ ਤੁਸੀਂ ਇੱਕ ਜਿਵੇਂ ਹੁਣ ਮੰਨ ਲਓ ਤੁਹਾਨੂੰ ਲੱਗਦਾ ਵੀ ਤੁਹਾਡੀ ਡੂੰਘੀ ਚੱਲ ਰਹੀ ਆ ਇੰਨੇ ਲੈਵਲ ਤੇ ਵੀ, ਤੁਸੀਂ ਇੱਕ ਲੈਵਲ ਉੱਤੇ ਕਰ ਸਕਦੇ ਹੋ ਇਹਨੂੰ, ਠੀਕ ਹੈ ਜੀ।
ਜੀ। ਜੀ। ਜੀ।
ਜੇ ਤੁਹਾਨੂੰ ਲੱਗਦਾ ਵੀ ਜੇ ਤੁਹਾਨੂੰ ਲੱਗਦਾ ਵੀ ਉੱਚੀ ਆ, ਇੱਕ ਲੈਵਲ ਦੀ ਥੱਲੇ ਵੀ ਸਿੱਟ ਸਕਦੇ ਹੋ ਇਹਨੂੰ।
ਜੀ, ਮਤਲਬ ਖੁਰਸੀਆਂ ਦਾ ਨਹੀਂ ਥੱਲੇ ਕਰ ਸਕਦੇ ਆਪਾਂ ਇਹਨੂੰ। ਜੀ। ਠੀਕ ਹੈ ਜੀ।
ਇਹ ਮਤਲਬ ਇਹ
ਇਹ ਆਹ ਪਹਿਲਾਂ ਤੋਂ ਹੀ ਆਉਂਦਾ ਜਾਂ ਇਹ ਵੀ ਅਪਡੇਟ ਕੀਤਾ?
ਇਹ ਵੀਰੇ ਸ਼ੌਕਰ ਆਪਣਾ, ਹਾਂਜੀ, ਇਹ ਸ਼ੌਕਰ ਵੀ ਆਪਣਾ ਹਾਈਡ੍ਰੋਲਿਕ ਆ। ਇਹਨਾਂ 'ਚ ਵੀ ਇਹਨਾਂ 'ਚ ਵੀ ਲੈਵਲ ਆ।
ਠੀਕ ਹੈ।
ਇਸ ਜਗ੍ਹਾ ਸ਼ੌਕਰ ਆਹ ਚੀਜ਼ ਵੀ ਤਿੰਨ ਲੈਵਲ ਨੇ ਇਹਦੇ।
ਓਕੇ।
ਇਸ ਟਾਈਮ ਸੈਂਟਰ ਦੇ ਵਿੱਚ ਆਹ ਦੇਖੋ, ਆਹ ਸੈਂਟਰ ਦੇ ਵਿੱਚ ਇੱਕ ਲੈਵਲ ਇਹ ਥੱਲੇ ਵੀ ਹੋ ਸਕਦਾ ਹੋਰ, ਜਿੰਨਾ ਤੁਹਾਨੂੰ ਹਾਂ ਤੁਸੀਂ ਜਿੰਨਾ ਕੁ ਦਬਾਅ ਲਾਉਣਾ, ਤੁਸੀਂ ਇੱਕ ਲੈਵਲ ਥੱਲੇ ਵੀ ਰੱਖ ਸਕਦੇ, ਤੁਹਾਨੂੰ ਲੱਗਦਾ ਨੀਵਾਂ ਵਾ, ਇੱਕ ਲੈਵਲ ਤੁਸੀਂ ਉੱਪਰ ਵੀ ਕਰ ਸਕਦੇ ਹੋ, ਐਂ ਆ ਜੀ ਇਹ।
ਠੀਕ ਹੈ ਜੀ। ਜੀ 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 ਜੀ। ਜਿੰਨੀ ਕੁ ਆਪਾਂ ਨੇ ਉਹਨੂੰ ਧਾਰ ਵਧਾਉਣੀ ਆ। ਜੀ। ਜੀ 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 ਜੀ। ਠੀਕ ਹੈ ਜੀ।
ਤੇ ਇਹ ਜਿਹੜੇ ਆਪਣਾ ਪਹਿਲਾਂ ਵੀਰੇ ਐਂ ਹੁੰਦਾ ਸੀਗਾ, ਮੇਰਾ ਤੁਹਾਡੇ ਤੁਸੀਂ ਵੀ ਦੇਖਿਆ ਹੋਣਾ ਵੀ ਉੱਥੇ ਆਹ ਜਿਹੜਾ ਫੱਟਾ ਸੀ ਖੜਨੇ ਵਾਲਾ, ਹਨਾ ਜੀ, ਉਹ ਛੋਟਾ ਹੁੰਦਾ ਸੀਗਾ ਵੀ ਜਿਵੇਂ ਹੁਣ ਮੰਨ ਲਓ ਬੰਦੇ ਨੇ ਭਾਰ ਭੂਰ ਚੱਕਣਾ ਹਨਾ, ਉਹ ਬੰਦੇ ਦਾ ਕਈ ਵਾਰੀ ਕਿਸੇ ਨਾਲ ਕਈਆਂ ਨਾਲ ਹੋ ਗਿਆ ਚਾਂਸ ਵੀ ਵਿੱਚ ਪੈਰ ਪੂਰ ਤਿਲਕ ਕੇ ਵਿੱਚ ਚਲਿਆ ਗਿਆ ਹਨਾ, ਉਹ ਚੀਜ਼ 'ਚ ਨੁਕਸਾਨ ਵੀ ਹੋ ਜਾਂਦਾ ਜੀ ਬੰਦੇ ਦਾ।
ਛੋਟਾ, ਹਾਂ। ਜੀ। ਥੈਲਾ ਚੱਕਣਾ, ਹਾਂ, ਔਖਾ ਹੁੰਦਾ ਸੀ ਗਿਰਨ। ਜੀ। ਜੀ। ਜੀ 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 ਜੀ। ਹੂੰ।
ਹੁਣ ਇੱਥੇ ਤੁਸੀਂ ਆਰਾਮ ਨਾਲ ਖੜ ਸਕਦੇ ਹੋ, ਖੜ ਕੇ ਆਰਾਮ ਨਾਲ ਬੰਦਾ ਐ ਭਾਰ ਚੱਕ ਕੇ ਵਿੱਚ ਰੱਖ ਤੁਸੀਂ ਧਰ ਸਕਦੇ ਹੋ ਸਮਾਨ ਜਿਵੇਂ।
ਜੀ। ਆਹ ਟੈਨਾਂ ਦਾ ਕੀ ਫਾਇਦਾ ਜੀ? ਇਹ ਸਿਰਫ ਤੁਹਾਡੇ ਵਾਲੇ 'ਚ ਦੇਖੀ ਆ ਮੈਂ।
ਇਹ ਵੀਰੇ ਮੰਨ ਲਓ ਵੀਰੇ ਮੰਨ ਲਓ ਜਿਵੇਂ ਹੁਣ ਤੁਹਾਡਾ ਇੱਥੇ ਦਾਣਾ ਗਿਰ ਗਿਆ, ਦਾਣਾ ਆ ਰਿਹਾ ਥੱਲੇ, ਠੀਕ ਹੈ ਜੀ, ਦਾਣਾ ਜੋ ਥੱਲੇ ਆ ਗਿਆ, ਇੱਥੋਂ ਆਪਣਾ ਦਾਣਾ ਆ ਗਿਆ ਬਾਹਰ, ਠੀਕ ਹੈ ਜੀ, ਥੱਲੇ ਆ ਗਿਆ।
ਜੀ। ਜੀ। ਜੀ।
ਤੇ ਜਿਵੇਂ ਹੁਣ ਕਈ ਵਾਰੀ ਵੀਰੇ ਦਾਣਾ ਆਪਣਾ ਫਿਰ ਵੀ ਨੰਗਾ ਰਹਿ ਜਾਂਦਾ ਸੀ, ਠੀਕ ਹੈ ਜੀ।
ਜੀ।
ਜਿਹੜੀ ਹੁਣ ਟੈਨ ਆ ਤੁਹਾਡੀ, ਇਹ ਟੈਨ ਵੀਰੇ ਮਿੱਟੀ ਚੱਕੂਗੀ, ਮਿੱਟੀ ਵਿੱਚ ਲੱਗਣਾ ਨੀ, ਮਿੱਟੀ ਨਾਲ ਲੱਗੀ ਜਾਣਾ ਇਹਨੇ, ਇਹਨੇ ਬੀਜੀ ਢੱਕ ਦੇਣਾ ਜੀ ਆਟੋਮੈਟਿਕ, ਉੱਤੋਂ ਫਿਰ ਰੂਲਾ ਚੱਲੀ ਜਾਣਾ, ਰੂਲਾ ਫਿਰ ਚੱਲੀ ਜਾਣਾ ਉੱਪਰ।
ਜੀ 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 ਜੀ। ਜਾਣੀ ਨੰਗਾ ਨਹੀਂ ਰਹੂਗਾ ਬੀਜ ਆਪਣਾ। ਠੀਕ ਹੈ। ਰੂਲਾ ਆਪਣਾ ਪਲੇਨ ਆ ਜਾਂ ਉਹ ਰੂਲਾ ਪਲੇਨ ਆ ਆਪਣਾ?
ਹਾਂਜੀ ਵੀਰੇ, ਪਲੇਨ ਆ। ਹਾਂਜੀ,
ਠੀਕ ਹੈ ਜੀ। ਅਮ ਬਾਕੀ ਇਹਦੇ ਵਿੱਚ ਜਿਹੜੀ ਉਹ ਜਾਲੀ ਵਗੈਰਾ ਆ ਜਾਓ।
ਉਹ ਅੱਗੇ ਵਾਲੀ ਆ ਜਾਓ, ਆ ਜਾਓ।
ਸਬਸਿਡੀਆਂ ਵਗੈਰਾ ਹੋ ਗਈਆਂ ਸ਼ੁਰੂ ਦੇਣੀਆਂ, ਡਿਲੀਵਰੀਆਂ ਹੋ ਰਹੀਆਂ ਜੀ ਹੁਣ?
ਸਬਸਿਡੀਆਂ ਵੀਰੇ ਸ਼ੁਰੂ ਹੋ ਗਈਆਂ, ਆਪਾਂ ਡਿਲੀਵਰੀਆਂ ਵੀ ਕਰ ਦਿੱਤੀਆਂ ਹੋਈਆਂ ਨੇ ਜੀ। ਬਿੱਲ ਵੀ ਆਪਣੇ ਪ੍ਰੋਪਰ ਚੱਲਦਾ ਜੀ।
ਠੀਕ ਹੈ, ਠੀਕ ਹੈ ਜੀ,
ਠੀਕ ਹੈ ਜੀ, ਬਿੱਲ ਆਪਣਾ ਆਨਲਾਈਨ ਹੁੰਦਾ, ਜੋ ਵੀ ਹੁੰਦਾ ਸਾਰਾ ਕੁਝ ਆਪਣਾ, ਜੋ ਪ੍ਰੋਸੈਸ ਆਪਾਂ ਸਾਰਾ ਕੁਝ ਕਸਟਮਰ ਨੂੰ ਔਨ the spot ਜਦੋਂ ਆਪਾਂ ਮਸ਼ੀਨ ਡਿਲੀਵਰੀ ਕਰਦੇ ਹਾਂ ਉਦੋਂ ਹੀ ਆਪਾਂ ਬਿੱਲ ਦਿੰਦੇ ਆ।
ਠੀਕ ਹੈ ਜੀ। ਜੀ ਜੀ ਹੂੰ
ਈਵੇ ਬਿੱਲ ਵੀ ਨਾਲ ਹੀ ਕੱਟ ਕੇ ਦਿੰਦੇ ਆ, ਕਿਉਂਕਿ ਈਵੇ ਬਿੱਲ ਹੁਣ ਇਸ ਵਾਰ ਈਵੇ ਬਿੱਲ ਵੀਰੇ ਇਹ ਹੁੰਦਾ ਵੀ ਹਦਾਇਤ ਪ੍ਰੋਪਰ ਵੀ ਜਿਹੜੀ ਆਪਣੀ ਖੇਤੀਬਾੜੀ ਮਹਿਕਮਾ ਵਾ, ਜਿਹੜਾ ਆਪਣਾ ਸੈਂਕਸ਼ਨ ਲੈਟਰ ਹੁੰਦਾ ਹਨਾ, ਸੈਂਕਸ਼ਨ ਲੈਟਰ ਦੇ ਵਿੱਚ ਹਦਾਇਤ ਲਿਖੀ ਹੋਈ ਆ ਵੀ ਤੁਹਾਨੂੰ ਈਵੇ ਬਿੱਲ ਤੇ ਜੀਪੀਐਸ ਨਾਲ ਮਸ਼ੀਨ ਦਾ ਲੱਗਿਆ ਹੋਣਾ ਚਾਹੀਦਾ।
ਈਵੇ ਬਿੱਲ ਮਤਲਬ ਜੀ? ਜੀ ਹੂੰ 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 ਜੀ। ਅੱਛਾ, ਜੀਪੀਐਸ ਦਾ ਵੀ ਬੜਾ ਉਹਦਾ ਕੀ?
ਹਾਂਜੀ, ਉਹ ਵੀਰੇ ਜੀਪੀਐਸ ਹੁਣ ਆਪਾਂ ਨੂੰ ਇਸ ਚੀਜ਼ ਬਾਰੇ ਜ਼ਿਆਦਾਤਰ ਡੂੰਘਾਈ ਬਾਰੇ ਜਾਣਕਾਰੀ ਨਹੀਂ ਹੈਗੀ।
ਠੀਕ ਹੈ ਜੀ।
ਅਸਲ ਜਿੰਨਾ ਕੁ ਆਪਾਂ ਨੂੰ ਪਤਾ ਵੀ ਇਹ ਹੈ ਵੀ ਜੀਪੀਐਸ ਕੰਪਲਸਰੀ ਕਰਤਾ, ਕਿਉਂਕਿ ਹੁਣ ਫਾਰਮਰ ਨੂੰ ਜਿਹੜੇ ਜਿਵੇਂ ਹੁਣ ਮੰਨ ਲਓ ਤੁਹਾਡੇ ਨਾਲ ਸਬਸਿਡੀ ਆਈ ਆ, ਤੁਸੀਂ ਆਪਣੇ ਕੋਲੋਂ ਸੁਪਰ ਸੀਡਰ ਬਾਏ ਕਰ ਲਿਆ, ਠੀਕ ਹੈ ਜੀ, ਤੁਸੀਂ ਮਿਨੀਮਮ ਤੋਂ ਮਿਨੀਮਮ ਪੰਜ ਸਾਲ ਤੱਕ ਤੁਸੀਂ ਇਹ ਚੀਜ਼ ਨੂੰ ਯੂਜ਼ ਕਰਨਾ, ਪੰਜ ਸਾਲ ਤੱਕ ਤੁਸੀਂ ਇਹ ਚੀਜ਼ ਨੂੰ ਵੇਚ ਨਹੀਂ ਸਕਦੇ।
ਹੁਣ ਯਾਨੀ ਕੰਪਲਸਰੀ ਕਰਤਾ ਉਹਨਾਂ ਨੇ ਜੀ। ਜੀ। ਵੇਚ ਨਹੀਂ ਸਕਦੇ ਆਪਾਂ।
ਉਸ ਚੀਜ਼ ਕਰਕੇ ਸ਼ਾਇਦ ਹੋ ਸਕਦਾ ਜੀਪੀਐਸ ਵੀ ਜੀਪੀਐਸ ਤੋਂ ਟਰੈਕ ਕਰ ਸਕਦੇ ਨੇ ਉਹ।
ਠੀਕ ਹੈ ਜੀ।
ਮੰਨ ਲਓ ਹੁਣ ਕਈ ਫਾਰਮਰ ਹੁੰਦੇ ਆ, ਅਗਲਾ ਮਸ਼ੀਨ ਲੈ ਲੈਂਦਾ, ਹੁਣ ਤੁਸੀਂ ਵੇਚਤੀ ਹਰਿਆਣੇ 'ਚ, ਅਗਲੇ ਉਹ ਜੀਪੀਐਸ ਤੋਂ ਟਰੈਕ ਕਰ ਲੈਣਗੇ।
ਜੀ ਜੀ ਬਿਲਕੁਲ ਹੂੰ
ਜੇ ਹੁਣ ਤੁਸੀਂ ਕਹਿਤਾ ਵੀ ਵੀਰੇ ਹਾਂ ਵੀਰੇ ਸਾਡੇ ਕੋਲ ਹੀ ਖੜੀ ਆ ਮਸ਼ੀਨ ਹਨਾ, ਅਗਲਾ ਟਰੈਕ ਕਰ ਲੂ, ਅਗਲਾ ਉਹ ਵੀ ਜਿਹੜਾ ਮਸ਼ੀਨ ਅੱਗੇ ਹਰਿਆਣੇ ਖੜੀ ਆ।
ਜੀ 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 ਜੀ।
ਇਹ ਚੀਜ਼ ਵਾਸਤੇ ਆਈ ਅਸਲ ਜੀਪੀਐਸ।
ਵਿੱਚ ਵੀ ਕੁਛ ਚੇਂਜ ਕਰਿਆ ਜੀ ਇਹਦੇ
ਵਿੱਚ ਵੀਰੇ ਆਜੋ ਦੇਖ ਲਓ, ਵਿੱਚ ਵੀਰੇ ਆ ਦੇਖੋ ਜੀ, ਹੁਣ ਆਹ ਆਪਾਂ ਜਾਲੀਆਂ ਲਾਤੀਆਂ, ਇਹ ਜਾਲੀ ਵੀ ਹਾਂਜੀ, ਜਿਵੇਂ ਹੁਣ ਡਲਾ ਡੂਲਾ ਵਿੱਚ ਆ ਜਾਂਦਾ ਜੀ, ਵਿੱਚ ਫਸ ਜਾਂਦਾ ਸੀਗਾ ਹਨਾ।
ਗਲੀਆਂ ਵਗੈਰਾ ਤੋਂ ਜੀ? ਠੀਕ ਹੈ ਜੀ।
ਹੁਣ ਤੁਸੀਂ ਇੱਥੇ ਬੀਜ ਹੀ ਪਾ ਲੈਣਾ, ਜਿਹੜਾ ਤੁਹਾਡਾ ਮੇਨ ਬੀਜ ਆ ਵਿੱਚ ਚਲਿਆ ਗਿਆ, ਕੋਈ ਡਲਾ ਡੂਲਾ ਉੱਪਰ ਹੀ ਰਹਿ ਜਾਣਾ।
ਜੀ ਠੀਕ ਹੈ
ਠੀਕ ਹੈ ਜੀ। ਹੋਰ ਵੀ ਇੱਕ ਚੀਜ਼ ਆ ਜਿਹੜਾ ਇੱਧਰੋਂ ਦਿਖਾਇਓ ਵੀਰੇ, ਜਿਵੇਂ ਹੁਣ ਆਪਣੀ ਆਹ ਆਹ ਗੇਅਰ ਕਰਕੇ ਆਹ ਜਿਹੜਾ ਆਪਣਾ ਸਾਈਡ ਗੇਅਰ ਆ, ਠੀਕ ਹੈ ਜੀ, ਜਿਹੜਾ ਆਪਣਾ ਇਹ ਸਾਈਡ ਗੇਅਰ ਆ ਦਿਖਾ ਦਿਓ ਇੱਕ ਵਾਰ।
ਜੀ। ਜੀ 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 ਜੀ।
ਜਿਹੜਾ ਵੀਰੇ ਆਪਣਾ ਇਹ ਸਾਈਡ ਗੇਅਰ ਆ, ਇਹ ਵੀ ਆਪਣਾ ਹੈਵੀ ਡਿਊਟੀ ਆ। ਇਹ 'ਚ ਤਿੰਨ ਤਿੰਨ ਤਰ੍ਹਾਂ ਦੀਆਂ ਗਰਾਰੀਆਂ ਨੇ, ਫੁੱਲੀ ਗੇਅਰ ਡਰਾਈਵ ਆ, ਰੂਲਾ ਆਪਣਾ ਫੁੱਲ ਗੇਅਰ ਡਰਾਈਵ ਆ, ਰੂਲਾ ਆਪਣਾ ਗੇਅਰ ਤੇ ਹੀ ਆ, ਫ੍ਰੀ ਨਹੀਂ ਹੈਗਾ ਇਹ,
ਇਹ ਫੁੱਲੀ ਗੇਅਰ ਡਰਾਈਵ ਹੈ ਜਾਣੀ। ਠੀਕ ਹੈ ਜੀ। ਜੀ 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 ਜੀ
ਗੇਅਰ ਤੇ ਹੀ ਚੱਲਣਾ ਇਹ। ਕਿਉਂ ਜਿਵੇਂ ਕਈ ਵਾਰੀ ਰੂਲੇ ਹੁੰਦੇ ਸੀਗੇ ਆਪਾਂ ਚਲਾ ਲਿਆ ਪਹਿਲਾਂ ਵਾਲੇ ਸੁਪਰ ਸੀਡਰ ਨੇ, ਆਪਾਂ ਦੇਖਿਆ ਵੀ ਜਦੋਂ ਰੂਲਾ ਆਪਾਂ ਜਦੋਂ ਆਪਾਂ ਚਲਾਉਂਦੇ ਸੀਗੇ ਰੂਲਾ ਆਪਣਾ ਜਾਮ ਹੋ ਜਾਂਦਾ ਸੀ, ਜਿਵੇਂ ਮਿੱਟੀ ਮੁੱਟੀ ਫਸ ਜਾਂਦੀ ਸੀ, ਫੂਸ ਫਾਸ ਫਸ ਜਾਂਦਾ ਸੀਗਾ, ਰੂਲਾ ਆਪਣਾ ਜਾਮ ਹੋ ਜਾਂਦਾ ਸੀ।
ਜੀ ਜੀ।
ਉਹਨਾਂ ਨੇ ਗੇਅਰ ਡਰਾਈਵ ਤੇ ਉਧਰੋਂ ਪੀਟੀਓ ਸ਼ਾਫਟ ਗੇੜਾ ਦੇਊਗੀ, ਉਧਰੋਂ ਉਹ ਗੇਅਰ ਦਿਖਾ ਦਿਓ, ਪੀਟੀਓ ਸ਼ਾਫਟ ਨੇ ਗੇੜਾ ਦੇ ਦਿੱਤਾ, ਨਾਲ ਦੀ ਨਾਲ ਰੂਲਾ ਚੱਲਣਾ।
ਠੀਕ ਹੈ ਜੀ। ਜੀ ਜੀ ਜੀ
ਠੀਕ ਹੈ ਜੀ।
ਠੀਕ ਹੈ ਠੀਕ ਹੈ ਠੀਕ ਹੈ ਜੀ।
ਤੇ ਫਿਰ ਇਸ ਕਰਕੇ ਆਪਣਾ ਇਹ ਜਿਹੜਾ ਗੇਅਰ ਆ ਇਹ ਵੱਟ ਵਾਲੇ ਪਾਸੇ ਜਗ੍ਹਾ ਘੇਰਦਾ ਸੀਗਾ।
ਠੀਕ ਹੈ ਜੀ।
ਠੀਕ ਹੈ ਜੀ, ਉਹਦੇ ਕਰਕੇ ਆਪਾਂ ਜਿਹੜੀ ਸਾਈਡ ਤੇ ਆ, ਸਾਈਡ ਤੇ ਆਪਾਂ ਪੋਰ ਕੱਢਤੀ ਇੱਕ।
ਜੀ।
ਠੀਕ ਹੈ ਜੀ, ਜਿਹੜੀ ਹੁਣ ਸਾਈਡ ਤੇ ਪੋਰ ਹੈਗੀ ਆ ਆਪਣੀ, ਇਹ ਮੰਨ ਲਓ ਜਿਵੇਂ ਹੁਣ ਵੱਟ ਤੇ ਗੇੜਾ ਦੇਣਾ ਆਪਾਂ ਵੱਟ ਵਾਲੇ ਪਾਸੇ, ਉੱਥੇ ਆਪਾਂ ਵੱਟ ਵਾਲੇ ਪਾਸੇ ਗੇੜਾ ਦੇਤਾ, ਗੇੜਾ ਦੇ ਕੇ ਉਸ ਤੋਂ ਬਾਅਦ ਇਹਨੂੰ ਤੁਸੀਂ ਲੋਕ ਲਾ ਸਕਦੇ ਹੋ।
ਐਕਸਟਰਾ ਫੋਰ ਮਿਲ ਗਿਆ ਜੀ। ਜੀ। ਠੀਕ ਆ।
ਠੀਕ ਹੈ ਜੀ।
ਜਦੋਂ ਫਸਟ ਗੇੜਾ ਦੇਣਾ ਇਹਨੂੰ ਆਪਾਂ ਖੋਲ ਲਈਏ ਜੀ, ਉਸ ਤੋਂ ਬਾਅਦ ਬੰਦ ਕਰ ਦਈਏ ਇਹਨੂੰ।
ਹਾਂ ਹਾਂ ਠੀਕ ਹੈ ਜੀ। ਇਹ 'ਚ ਹੋਰ ਜਿਹੜੀ ਸਭ ਤੋਂ ਵੱਡੀ ਆਹ ਵੀਰੇ ਆਪਾਂ ਆਹ ਲੈਵਲ ਸੈੱਟ ਕਰ ਸਕਦੇ ਹਾਂ ਇਹ ਤੇ।
ਠੀਕ ਹੈ ਜੀ।
ਬਾਕੀ ਕਈ ਵਾਰੀ ਬੀਜ ਆਪਣਾ ਮੋਟਾ ਹੋ ਗਿਆ, ਕਈ ਵਾਰੀ ਆਪਣਾ ਬੀਜ ਪਤਲਾ ਹੋ ਗਿਆ, ਉਸ ਹਿਸਾਬ ਨਾਲ ਹੁੰਦਾ ਵਾ ਕੋਈ ਚਾਲ ਹਨਾ, ਜਿਵੇਂ ਬੀਜ ਦੀ ਚਾਲ ਹੁੰਦੀ ਹੈ ਇੱਕ ਹਨਾ।
ਜੀ ਜੀ
ਵੈਸੇ ਨਾਰਮਲ ਜਿਹੜੀ ਦੀ ਐਵਰੇਜ ਆ ਇੱਕ ਤੇ ਦਸ ਕਿਲੋ ਕੱਢਦਾ ਏ, ਉਹ ਵੀ ਆਪਾਂ ਇੱਥੇ ਬੰਨ ਸਕਦੇ ਹਾਂ। ਦੇਖੋ
ਜੀ ਜੀ ਜੀ
ਜਿਵੇਂ ਹੁਣ ਇਹਨੂੰ ਆਹ ਖੋਲਤਾ ਜੀ, ਇੱਥੇ ਆਪਣਾ ਲੈਵਲ ਲੱਗੇ ਹੋਏ ਆ, ਮੀਟਰ ਲੱਗੇ ਹੁੰਦੇ ਆ, ਠੀਕ ਆ।
ਠੀਕ ਹੈ ਜੀ।
ਇਹਨੂੰ ਆਪਾਂ ਤੁਸੀਂ ਦਸ ਤੇ ਬੰਨਤਾ, ਠੀਕ ਆ ਜੀ।
ਆਹ ਲੱਗੇ ਹੋਏ ਮੀਟਰ ਵਿੱਚ, ਹਾਂਜੀ।
ਲੱਗਿਆ ਹੋਇਆ ਨਾ ਵੀਰੇ, ਆਹ ਦੇਖੋ।
ਜੀ।
ਤੇ ਹੁਣ ਤੁਸੀਂ ਇਹਨੂੰ ਕਰਕੇ ਆਹ ਦੇਖੋ, ਇੱਦਾਂ ਹੁਣ ਆਹ ਦਸ ਤੇ ਆ ਗਿਆ, ਇੱਕ ਦਿਖਣ ਲੱਗ ਗਿਆ ਪੂਰਾ ਉਹਦਾ।
ਜੀ।
ਇੱਕ ਤੇ ਆ ਕੇ ਇਹਨੂੰ ਐ ਕਰਕੇ ਇਹਨੂੰ ਵੀਰੇ ਬੰਨਤਾ।
ਜਿੰਨੇ ਜਿੰਨਾ ਰੱਖਤਾ ਉਨਾ ਹੀ ਪਾਊਗਾ ਐਕੂਰੇਟ ਜੀ।
ਇੱਕ ਤੇ ਵੀਰੇ ਦਸ ਕਿਲੋ ਸਿੱਟੂਗਾ।
ਠੀਕ ਹੈ ਜੀ।
ਮਤਲਬ ਇਹਦੀ ਐਵਰੇਜ ਆ ਵੀਰੇ, ਆਪਾਂ ਇਹਦੀ ਐਵਰੇਜ ਕੱਢੀ ਸੀ, ਦਸ ਕਿਲੋ ਹੀ ਇਹਨੇ ਬੀਜ ਸਿੱਟਣਾ, ਇੱਧਰ ਦਸ ਕਿਲੋ ਤੇ ਇਹਨੇ ਰਿਓ ਸਿੱਟਣਾ।
ਇਹਦੇ ਮਤਲਬ ਬਲੇਡ ਕਿੰਨੇ ਆਉਂਦੇ ਜੀ ਅੱਠ ਫੁੱਟ?
ਬਲੇਡ ਵੀਰੇ ਅੱਠ ਫੁੱਟ 'ਚ ਹੁੰਦੇ ਆ ਸੱਠ ਬਲੇਡ, ਅੱਠ ਬਲੇਡ।
ਸੱਠ ਬਲੇਡ ਜੀ।
ਸੱਤ ਫੁੱਟ 'ਚ ਹੁੰਦੇ ਚੁਰੰਜਾ, ਨੌ ਫੁੱਟ 'ਚ ਹੁੰਦੇ ਆ ਜੀ ਛਿਆਹਠ,
ਠੀਕ ਠੀਕ ਹੈ ਜੀ। ਠੀਕ ਹੈ ਜੀ।
ਦਸ ਫੁੱਟ 'ਚ ਹੁੰਦੇ ਆ ਬਹੱਤਰ।
ਗੇਅਰ ਕਿਹੜਾ ਜੀ ਇਹਦਾ, ਕਿੰਨਾ ਨੰਬਰ ਹੁੰਦਾ ਜਿਵੇਂ?
ਤੇ ਇਹ ਵੀਰੇ ਇਸ ਟਾਈਮ ਵੀਰੇ ਨਾਰਮਲ ਉੱਨੀ ਸੋਲਾਂ ਦਾ ਗੇਅਰ ਪਾਇਆ ਹੋਇਆ ਜੀ।
ਗਰਾਰੀ, ਠੀਕ ਹੈ।
ਹਾਂਜੀ, ਉੱਨੀ ਦੀ ਮੂਹਰੇ ਆ, ਸੋਲਾਂ ਦੀ ਮਗਰ ਆ।
ਠੀਕ ਹੈ, ਠੀਕ ਹੈ ਜੀ।
ਹਾਂ, ਇਹ ਵੀਰੇ ਰੋਟਾਵੇਟਰ ਵੀ ਬਣ ਜਾਂਦਾ ਜੀ।
ਹਾਂ, ਰੋਟਾਵੇਟਰ ਦੱਸੋ
ਰੋਟਾਵੇਟਰ ਦੀ ਸਾਰੀ ਕਿੱਟ ਇਹਦੀ ਨਾਲ ਆਪਾਂ ਦਿੰਨੇ ਆ, ਤੁਹਾਨੂੰ ਮੈਂ ਉਹ ਵੀ ਦਿਖਾ ਦੂੰਗਾ।
ਕਿਹੜੇ ਕਿਹੜੇ, ਕਿੰਨਾ ਟਾਈਮ ਲੱਗਦਾ ਜੀ ਉਹਨੂੰ?
ਇਹਨੂੰ ਵੀਰੇ ਪੰਜ ਮਿੰਟ ਨਹੀਂ ਲੱਗਣੇ। ਤੁਸੀਂ ਮੂਹਰੇ ਮੰਨ ਲਓ ਇੱਥੇ ਆਪਾਂ ਲਿਫਟ ਨਾਲ ਚੱਕਤਾ ਇੱਕ ਬੰਦੇ ਨੇ, ਮੰਨ ਲਓ ਹੁਣ ਫਾਰਮਰ ਇਕੱਲਾ ਹੀ ਆ, ਉਹ ਫਾਰਮਰ ਨੇ ਆਪਦਾ ਸੁਪਰ ਸੀਡਰ ਤਾਂ ਚੱਕਤਾ, ਮਾੜਾ ਜਿਹਾ ਲਿਫਟ ਤਾਂ ਚੱਕਤੀ, ਉਹ ਤੋਂ ਬਾਅਦ ਵੀਰੇ ਤੇ ਸਟੈਂਡ ਲੱਗਦੇ ਨੇ,
ਠੀਕ ਹੈ ਜੀ। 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 ਲਿਫਟ ਚੱਕ ਲਈ ਜੀ। ਠੀਕ ਹੈ, ਇੱਥੇ ਸਟੈਂਡ ਲੱਗ ਜਾਣੇ ਆ, ਓਕੇ।
ਠੀਕ ਹੈ ਜੀ।
ਉਹ ਨਾਲੇ ਦਊਂਗੇ ਤੁਸੀਂ ਅਸੈਸਰੀ।
ਉਹ ਤੁਹਾਨੂੰ ਸਟੈਂਡ ਆਪਾਂ ਨਾਲ ਹੀ ਦੇਵਾਂਗੇ, ਤੁਹਾਨੂੰ ਮੈਂ ਦਿਖਾ ਵੀ ਦਿੰਦਾ, ਪਹਿਲਾਂ ਆਪਾਂ ਗੱਲ ਪੂਰੀ ਕਰ ਲਈਏ ਹਨਾ।
ਜੀ ਜੀ ਜੀ।
ਇੱਥੇ ਸਟੈਂਡ ਲੱਗੂਗਾ, ਇੱਥੇ ਸਟੈਂਡ ਪੈਣਾ, ਇੱਕ ਪਰਲੇ ਪਾਸੇ ਸਟੈਂਡ ਲੱਗਣਾ, ਸੱਜਾ ਖੱਬਾ ਸਟੈਂਡ ਦੋਨਾਂ ਹੋਊਗਾ।
ਜੀ। ਜੀ। ਇੱਕ ਆਹ ਨਟ ਹੋ ਗਈ ਹੈ ਨਾ
ਹਾਂਜੀ ਵੀਰੇ, ਇੱਥੋਂ ਸਟੈਂਡ ਇੱਕ ਆਹ ਨਟ ਹੋ ਗਿਆ ਜੀ ਤੁਹਾਡਾ, ਠੀਕ ਹੈ ਜੀ।
ਜੀ।
ਇਹ ਜਾਣੀ ਆ ਮਾੜਾ ਯਾਰ ਉੱਤੇ ਟਰੈਕਟਰ ਗਾਹਾਂ ਕਾ ਤੇ ਰੋਟਾਵੇਟਰ ਬਾਹਰ ਆ ਜਾਣਾ ਜੀ ਇਹ ਵਾਲਾ।
ਰੋਟਾਵੇਟਰ ਅੱਗੇ ਚੱਲ ਜਾਣਾ
ਤੇ ਇਹ ਵੀਰੇ ਜਿਹੜਾ ਫੱਟਾ ਵਿੱਚ ਹੀ ਆ ਦੇਖੋ, ਆਹ ਸਪਰਿੰਗ ਲੱਗਣ ਜਿਵੇਂ ਆਪਾਂ ਰੋਟਾਵੇਟਰ 'ਚ ਆਪਣੇ ਸਪਰਿੰਗ ਲੱਗਦੇ ਨੇ, ਆਹ ਸਪਰਿੰਗ ਲੱਗਣ ਦੀ ਜਗ੍ਹਾ ਇੱਥੇ ਚਿਮਟੀ ਨਾਲ ਲੱਗਦੀ ਆ, ਸਪਰਿੰਗ ਦਾ ਸਟੈਂਡ ਲੱਗਦਾ, ਉਹ ਵੀ ਉਧਰ ਆ, ਦੋ ਸਪਰਿੰਗ ਲੱਗਦੇ ਆ ਰੋਟਾਵੇਟਰ ਨੂੰ।
ਓਕੇ। ਜੀ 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 ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਆਹ ਨਾਲ ਹੀ ਰੂਲਾ ਅਟੈਚ ਹੁੰਦਾ, ਆਹ ਵਾਲਾ ਰੂਲਾ ਅਟੈਚ ਰਹੂਗਾ।
ਨਾਲੇ ਰਹੂਗਾ ਜੀ ਇਹ। ਇਹ ਕੱਦੂ ਵੀ ਕਰ ਸਕਦੇ ਆਪਾਂ ਇਹਦੇ ਨਾਲ?
ਹਾਂਜੀ, ਕੱਦੂ ਵੀ ਕਰ ਸਕਦੇ ਹੋ, ਕੋਈ ਚਿੰਤਾ ਵਾਲੀ ਗੱਲ ਨਹੀਂ ਹੈਗੀ।
ਪਾਣੀ ਕੋਈ ਦਿੱਕਤ ਨਹੀਂ ਆਉਂਦੀ।
ਇੱਧਰਲੇ ਪਾਸੇ ਫਿਰ ਗਰਾਲੀ ਲੱਗਦੀ ਆ, ਮੈਂ ਦਿਖਾਊਂਗਾ ਸਾਰਾ ਸਮਾਨ ਹੁੰਦੀਆਂ ਨੇ।
ਠੀਕ ਹੈ, ਠੀਕ ਹੈ ਜੀ।
ਬਾਕੀ ਜਿਹੜੀ ਮੇਨ ਚੀਜ਼ ਤੁਹਾਨੂੰ ਪਤਾ ਪੀਟੀਓ ਸ਼ਾਫਟ ਹੋ ਗਈ, ਠੀਕ ਹੈ ਜੀ, ਚਾਬੀਆਂ ਆਪਾਂ ਨੇ, ਟੂਲ ਕਿੱਟ, ਗਰੀਸ ਗਨ, ਸਾਰਾ ਕੁਝ ਨਾਲ ਹੀ ਹੋਊਗਾ ਇਹਦੇ ਵਿੱਚ ਹੀ ਹੋਊਗਾ।
ਠੀਕ ਹੈ ਜੀ। ਜੀ ਜੀ। ਟੂਲ ਉਹ ਨਾਲ ਆਉਂਦੀ ਜੀ।
ਜਿਵੇਂ ਕਈਆਂ ਕਈਆਂ ਦਾ ਹੁੰਦਾ ਨਾ, ਕਈਆਂ ਦਾ ਪ੍ਰਾਈਸ ਹੁੰਦਾ ਵੀ ਜਿਹੜੀ ਸੁਪਰ ਸੀਡਰ ਲੱਗਦੇ ਰਹੇ ਆ, ਜਿਹੜੀ ਰੋਟਾਵੇਟਰ ਵਾਲੀ ਜਾਂ ਕਿੱਟ ਆ ਉਹ ਚਾਰ ਪੰਜ ਹਜ਼ਾਰ ਰੁਪਇਆ ਮਹਿੰਗੀ ਦਿੰਦੇ ਨੇ ਲੱਖ ਤੋਂ।
ਜੀ। ਜੀ ਜੀ।
ਜਿਵੇਂ ਮੰਨ ਲਓ ਹੁਣ ਇਹਦਾ ਮੁੱਲ ਆ, ਜਿੰਨੇ ਮੁੱਲ ਦਾ ਸੁਪਰ ਸੀਡਰ ਲੈ ਲਿਆ ਉਹ ਅਲੱਗ ਆ, ਪੰਜ ਹਜ਼ਾਰ ਦੀ ਰੋਟਾਵੇਟਰ ਦੀ ਕਿੱਟ ਅਲੱਗ ਆ, ਆਪਣੀ ਫ੍ਰੀ ਹੈ ਇਹਦੇ ਨਾਲ।
ਜੀ।
ਤੇ ਜਿਹੜੀ ਸਭ ਤੋਂ ਵੱਡੀ ਮੇਨ ਗੱਲ ਹੁਣ ਇਸ ਟਾਈਮ ਇਹ ਆ, ਆਪਣੀ ਕੰਪਨੀ ਨੇ ਇਸ ਟਾਈਮ ਫੇਰ ਆਫਰ ਕੱਢੇ ਨੇ।
ਠੀਕ ਹੈ ਜੀ।
ਗੇਅਰ ਦਿਖਾ ਦਿਓ ਇੱਕ ਵਾਰ।
ਹਾਂ, ਫ੍ਰੀ ਟੂਲ ਕਿੱਟ ਲਿਖਿਆ ਵੀ ਹੋਇਆ ਜੀ ਉਹਦਾ।
ਹਾਂਜੀ, ਆਹ ਆਪਾਂ ਉੱਤੇ ਮੈਂਸ਼ਨ ਕੀਤਾ ਹੋਇਆ ਅਲੱਗ ਤੋਂ।
ਜੀ।
ਤੇ ਇਹਦਾ weight ਵੀ ਤੁਹਾਨੂੰ ਉੱਥੇ ਵੈਸੇ ਇੱਥੇ ਇੱਥੇ ਵੀ ਲੱਗਿਆ ਮਿਲ ਜੂਗਾ ਤੁਹਾਨੂੰ।
ਕਿੰਨਾ weight ਹੈ ਜੀ? ਗਿਆਰਾਂ ਕੁਇੰਟਲ
ਗਿਆਰਾਂ ਕੁਇੰਟਲ ਪਚਵੰਜਾ ਕਿਲੋ ਭਾਰ ਆ ਵੀਰੇ ਇਹਦਾ, ਐਕੂਰੇਟ ਆ ਜੀ।
ਐਕੂਰੇਟ ਹੋਊਗਾ ਜੀ। ਅੱਠ ਅੱਠ ਫੁੱਟਾ ਮਾਡਲ ਹੈ ਜੀ ਇਹ, ਤੇਰਾਂ ਢਾਈ ਵਾਲਾ।
ਹਾਂਜੀ, ਲਿਖਿਆ ਹੋਇਆ ਜੀ, ਠੀਕ ਹੈ ਵੀਰੇ।
ਠੀਕ ਹੈ ਜੀ।
ਤੇ ਅੱਜ ਕੱਲ ਵੈਸੇ ਆ ਹੁਣ ਆ ਵੀ ਚੀਜ਼ ਆ ਗਈ ਹੋਈ ਆ ਪੰਚ ਵਾਲਾ, ਕਿਉਂਕਿ ਇਹ ਚੀਜ਼ ਆਉਂਦੀ ਆ ਇਹਦੇ ਕਰਕੇ ਆਪਣੀ ਸਬਸਿਡੀ ਕਰਕੇ ਹਨਾ।
ਜੀ। ਹਾਂ, ਸਬਸਿਡੀ ਦੇ ਕਰਕੇ। ਜੀ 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 ਜੀ।
ਤੇ ਜਿਹੜੀ ਹੋਰ ਇਹਦੀ ਇੱਕ ਹੋਰ ਮੇਨ ਚੀਜ਼ ਆ ਵੀ ਆਹ ਦੇਖੋ, ਇੱਥੇ ਲੱਗਿਆ ਹੋਇਆ ਵਾ ਦੋ ਹਜ਼ਾਰ ਚੌਵੀ ਤੇ ਪੱਚੀ ਦਾ ਮਾਰਕਾ ਲੱਗਿਆ ਹੋਇਆ, ਫਰੈਸ਼ ਪੀਸ ਆ ਜੀ।
ਜੀ, ਬਿਲਕੁਲ ਫਰੈਸ਼ ਪੀਸ ਆ।
ਮਤਲਬ ਇਹ ਆਪਣੀ ਮੈਨੂਫੈਕਚਰਿੰਗ ਆ। ਇਹ ਕਈ ਹੁੰਦੇ ਆ, ਅਗਲਾ ਕਹਿ ਦਿੰਦਾ ਸਾਡੇ ਕੋਲ ਨਵਾਂ ਵਾ, ਉਹ ਮਤਲਬ ਇਹ ਕਸਟਮਰ ਫਾਰਮਰ ਨੂੰ ਜਾਗਰੂਕ ਕਰਨ ਵਾਸਤੇ ਆ ਵੀ ਆਪਾਂ ਇਹ ਪਲੇਟ ਦੇਖ ਸਕਦੇ ਆ, ਪਲੇਟ ਤੇ ਮੈਂਸ਼ਨ ਕੀਤਾ ਹੁੰਦਾ।
ਠੀਕ ਹੈ ਜੀ। ਬਿਲ ਬਿਲਕੁਲ ਜੀ, ਬਿਲਕੁਲ। ਹੂੰ।
ਠੀਕ ਹੈ ਜੀ। ਤੇ ਬਾਕੀ ਤੁਹਾਨੂੰ ਮੈਂ ਕਿੱਟ ਦਿਖਾ ਦਿੰਦਾ, ਹਨਾ।
ਜੀ।
ਹੁਣ ਵੀਰੇ ਇੱਕ ਤਾਂ ਜੀ ਆਹ ਸਟੈਂਡ ਨੇ ਸੱਜੇ ਖੱਬੇ ਵਾਲੇ, ਠੀਕ ਆ, ਜਿਹੜੇ ਮੈਂ ਹਾਂ ਜਦੋਂ ਤੁਹਾਨੂੰ ਮੈਂ ਦਿਖਾਏ ਸੀਗੇ, ਦੋਨੇ ਪਾਸੇ ਲੱਗਣੇ ਆ, ਜਿਹੜੀ ਗੁੱਲੀਆਂ ਜਿਹੀਆਂ ਹੁੰਦੀਆਂ ਬਣੀਆਂ ਹੋਈਆਂ ਨੇ ਨਾ, ਉਹਦੇ ਵਿੱਚ ਪੈਣੇ ਆ ਇਹ, ਉੱਤੇ ਇਹਨੇ ਖੜ ਜਾਣਾ ਪ੍ਰੋਪਰ, ਠੀਕ ਹੈ ਜੀ।
ਜੀ, ਜਦੋਂ ਰੋਟਾਵੇਟਰ ਕਨਵਰਟ ਕਰਨਾ ਉਦੋਂ। ਜੀ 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 ਠੀਕ ਹੈ ਜੀ, ਠੀਕ ਹੈ ਜੀ।
ਆਹ ਤੁਹਾਡੀ ਆਹ ਸਪਰਿੰਗ ਨੇ ਜੀ, ਜਿਹੜੇ ਮੈਂ ਤੁਹਾਨੂੰ ਦਿਖਾਏ ਸੀਗੇ, ਇਹ ਡਾਲੇ ਨੂੰ ਲੱਗਦੇ ਆ ਰੋਟਾਵੇਟਰ ਵਾਸਤੇ।
ਇਹ ਡਾਲੇ ਲਾਉਂਦੇ ਜਿਹੜੇ ਪਿੱਛੇ। ਠੀਕ ਹੈ ਜੀ।
ਆਹ ਚਿਮਟੀਆਂ ਜਿਹੜੀ ਜਗ੍ਹਾ ਬਣੀ ਹੋਈ ਆ, ਹਾਂ, ਇਹਨੇ ਵੀਰੇ ਜੁਆਇੰਟ ਹੋ ਜਾਣਾ ਇੱਥੇ ਇਦਾਂ ਕਰਕੇ ਉੱਥੇ ਲੱਗ ਜਾਣਾ।
ਡਾਲਿਆਂ ਨੂੰ ਲਾਉਣੇ ਨੂੰ। ਠੀਕ ਹੈ ਜੀ, ਠੀਕ ਹੈ,
ਬਾਕੀ ਆਪਾਂ ਤੁਸੀਂ ਦਿਖਾਓਗੇ ਅਗਲੀ ਵੀਡੀਓ 'ਚ, ਆਪਾਂ ਉਹ ਵੀ ਦਿਖਾ ਦਾਂਗੇ ਰੋਟਾਵੇਟਰ ਕਿਵੇਂ ਬਣਦਾ, ਹਨਾ, ਉਹ ਵੀ ਚੀਜ਼ ਆਪਾਂ ਦਿਖਾ ਦਾਂਗੇ।
ਠੀਕ ਹੈ ਜੀ, ਠੀਕ ਹੈ। ਕੋਈ
ਬਾਕੀ ਤੁਹਾਨੂੰ ਮੈਂ ਆਹ ਸਮਾਨ ਦਿਖਾ ਦਿੰਦਾ ਵਿੱਚ ਕੀ ਕੀ ਆਉਂਦਾ ਰੋਟਾਵੇਟਰ ਦੀ ਕਿੱਟ 'ਚ।
ਬਾਕੀ ਸਪੇਅਰ ਪਾਰਟ ਵਗੈਰਾ ਹੁੰਦਾ ਤੁਹਾਡੇ ਕੋਲ ਅਵੇਲੇਬਲ
ਸਪੇਅਰ ਪਾਰਟ ਵੀਰੇ ਆਪਾਂ ਜੋ ਇਹਦੇ ਵਿੱਚ ਜਿੰਨੇ ਵੀ ਚਾਬੀਆਂ ਆਪਾਂ ਨੇ ਜੋ ਲੱਗਦੇ ਨੇ ਜਿਹੜੇ ਸਾਈਜ਼ ਦੇ ਸਾਰੇ ਵਿੱਚ ਹੀ ਹੋਣਗੇ।
ਸਾਰੇ?
ਪਲਾਸ ਆ ਜੀ, ਸਾਰੀ ਗਰੀਸ ਗਨ, ਠੀਕ ਹੈ ਵੀਰੇ।
ਠੀਕ, ਠੀਕ ਹੈ ਜੀ। ਵਧੀਆ ਟੂਲ ਕਿੱਟ ਆਈ ਬਹੁਤ।
ਆਹ ਸਪਰਿੰਗ ਲੱਗੇ ਹੋਏ ਨੇ ਵਿੱਚ, ਜਿਵੇਂ ਤੁਹਾਨੂੰ ਉਹਨਾਂ ਖੁੱਲੇ ਦਿਖਾਏ ਸੀਗੇ।
ਜੀ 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 ਜੀ
ਆਹ ਵੀਰੇ ਸਟੈਂਡ ਆ ਗਿਆ ਰੋਟਾਵੇਟਰ ਦਾ,
ਠੀਕ ਹੈ ਜੀ।
ਰੋਟਾਵੇਟਰ ਦਾ ਸਟੈਂਡ ਆ ਵੀਰੇ, ਠੀਕ ਹੈ।
ਫਰੰਟ, ਠੀਕ ਹੈ ਜੀ।
ਜਦੋਂ ਆਪਾਂ ਰੋਟਾਵੇਟਰ ਬਣਾਉਣਾ ਉਹ ਸਟੈਂਡ ਦੀ ਲੋੜ ਪੈਂਦੀ ਹੁੰਦੀ ਆ ਆਪਾਂ ਨੂੰ, ਤੇ ਉਹ ਚੀਜ਼ ਹੈ ਜੀ।
ਜੀ ਜੀ ਜੀ
ਇੱਕ ਜਿਹੜੀ ਮੈਂ ਤੁਹਾਨੂੰ ਚੱਕਰੀ ਦਿਖਾਈ ਕਹੀ ਸੀਗੀ ਵੀ ਨਾਲ ਲੱਗਦੀ ਆ,
ਓਕੇ, ਮਿੱਟੀ ਬਾਹਰ ਨਿਕਲੇ ਜਿਹੜੀ।
ਹਨਾ, ਤੇ ਉਹ ਚੀਜ਼ ਆ ਆ ਰਹੀ, ਇਹ ਰੂਲੇ ਨੂੰ ਲੱਗਣੀ ਆ ਵੀਰ ਇੱਧਰਲੇ ਪਾਸੇ।
ਇਹ ਇਹਦਾ ਕੀ ਵੀ ਘੁੰਮੀ ਜਾਵੇ, ਰੁਕੇ ਨਾ।
ਹਾਂ, ਉਹ ਜਿਵੇਂ ਆਪਣਾ ਉਹ ਚੱਕਰ ਲੱਗਿਆ ਹੋਇਆ ਡਰਿਲ ਨੂੰ ਵੱਡਾ, ਦਿਖਾ ਦਿਓ ਇੱਕ ਵਾਰ ਜ਼ੂਮ ਕਰਕੇ, ਹਨਾ, ਉਵੇਂ ਇਹ ਰੂਲੇ ਨੂੰ ਇੱਕ ਇੱਕ ਪਾਸਿਓਂ ਚਕਾਈ ਘਮਾਈ ਜਾਊਗੀ, ਇਹ ਪੜਾਊਗੀ ਨਹੀਂ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਜੀ ਜੀ ਜੀ
ਇਹ ਉਸ ਚੀਜ਼ ਵਾਸਤੇ ਆ ਵੀਰ। ਇਹਦੇ ਪ੍ਰੋਪਰ ਨਟ ਹੁੰਦੇ ਆ, ਆਹ ਇਹਦੇ ਨਟ, ਸਾਰਾ ਸਮਾਨ ਜੀ ਇਹਦੇ ਵਿੱਚੇ ਪੈਕ ਹੋਊਗਾ,
ਠੀਕ ਹੈ ਜੀ। ਇਹ ਉਹਦੇ ਐਮ ਆਰ ਪੀ ਪ੍ਰਾਈਸ ਦੇ ਵਿੱਚ ਇਨਕਲੂਡ ਹੈ ਇਹ ਜਾਂ?
ਵਿੱਚੇ ਇਨਕਲੂਡਡ ਆ ਵੀਰੇ। ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਵੀ ਜਿਵੇਂ ਮੰਨ ਲਓ ਐ ਨਹੀਂ ਹੁੰਦਾ ਵੀ ਜੋ ਇਹਦਾ ਮੁੱਲ ਹੈਗਾ ਜਾਂ ਜੋ ਇਹਦਾ ਪ੍ਰਾਈਸ ਹੈਗਾ ਵਾ, ਵੀ ਐ ਨਹੀਂ ਹੈਗਾ ਵੀ ਆਪਾਂ ਮੰਨ ਲਓ ਉਹਨਾਂ ਦੇ ਤਾਂ ਵੀ ਪੰਜ ਹਜ਼ਾਰ ਰੁਪਇਆ ਉੱਪਰੋਂ ਆ ਜੀ ਰੋਟਾਵੇਟਰ ਦੀ ਕਿੱਟ ਲੈਦਾ ਦੇਵਾਂਗੇ, ਹਨਾ।
ਜੀ।
ਆਹ ਪੀਡੀਓ ਸ਼ਾਫਟਾਂ ਫਿਰ ਬਾਅਦ ਆਪਣੇ ਕੋਲ ਸਾਰਾ ਪਿਆ ਹੋਇਆ ਵੀਰੇ, ਤਵੀਆਂ ਵਿੱਚੇ ਹੁੰਦੀਆਂ ਨੇ, ਆਹ ਤਵੀਆਂ ਬੋਰੀ ਦੇ ਵਿੱਚ ਬੰਨੀਆਂ ਪਈਆਂ ਨੇ, ਠੀਕ ਹੈ ਜੀ।
ਠੀਕ ਹੈ, ਠੀਕ ਹੈ, ਓਕੇ, ਠੀਕ ਹੈ ਜੀ।
ਖੱਬੇ ਸੱਜੇ ਵਾਲੀ ਤਵੀ ਵਿੱਚੇ ਹੋਊਗੀ ਤੇ ਦੇਗੀ ਤਵੀ ਹੋਣਗੇ, ਕੋਈ ਨਾਰਮਲ ਜਾਂ ਬੇਕਾਰ ਕੁਆਲਿਟੀ ਜਿਵੇਂ ਹੁੰਦੀ ਆ ਉਹ ਚੀਜ਼ ਨਹੀਂ ਹੈਗੀ।
ਜੀ, ਠੀਕ ਹੈ ਜੀ। ਜੀ। ਜਿਨ੍ਹਾਂ ਇਹਨਾਂ ਦੀ ਹੁਣ ਸਬਸਿਡੀ ਨਿਕਲੀ ਹੋਈ ਹੈ ਜੀ, ਲੈਣ ਵਾਸਤੇ ਕਿੱਥੇ ਆਉਣਾ ਪਊਗਾ, ਲੋਕੇਸ਼ਨ ਕੀ ਆਪਣੀ?
ਹਾਂਜੀ ਹਾਂਜੀ। ਉਹਨਾਂ ਨੂੰ ਲੈਣ ਵਾਸਤੇ ਵੀਰੇ ਆਪਣਾ ਮਾਛੀਵਾੜਾ ਸਮਰਾਲਾ ਰੋਡ ਤੇ ਬੈਂਕ ਨੇੜੇ, ਬੈਂਕ ਕਲੋਨੀ, ਠੀਕ ਹੈ ਜੀ, ਜਾਂ ਨੇੜੇ ਸਰਦਾਰ ਪੈਲਸ ਆ, ਨਾਗਰਾ ਪੈਲਸ ਵੀ ਨੇੜੇ ਹੀ ਆ, ਠੀਕ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਇਹ ਆਪਣੀ ਮੇਨ ਬਰਾ ਮੇਨ ਲੋਕੇਸ਼ਨ ਆ
ਆਪਣੇ ਕੋਲ ਕਿਹੜੇ ਕਿਹੜੇ ਏਰੀਏ ਡਿਲੀਵਰ ਦੇ ਸਕਦੇ ਤੁਸੀਂ ਡਿਲੀਵਰੀ?
ਵੀਰੇ। ਆਪਣਾ ਮੇਨ ਤਾਂ ਆਪਣਾ ਖਾਸ ਮਾਛੀਵਾੜਾ ਹੈਗਾ ਹੀ ਹੈਗਾ, ਠੀਕ ਹੈ ਜੀ।
ਜੀ
ਸਮਰਾਲੇ 'ਚ ਵੀ ਜਿੰਨੇ ਆਪਣੇ ਨਾਲ ਦੇ ਲੱਗਦੇ ਪਿੰਡ ਆ ਉਹਨਾਂ 'ਚ ਵੀ ਆਪਾਂ ਡਿਲੀਵਰੀ ਦੇ ਸਕਦੇ ਹਾਂ, ਨਾਲ ਆਪਣਾ ਲੁਧਿਆਣਾ ਜ਼ਿਲ੍ਹਾ ਵੀ ਆ ਜਾਂਦਾ, ਠੀਕ ਹੈ।
ਜੀ ਹੂੰ ਠੀਕ ਹੈ ਜੀ,
ਜਿਵੇਂ ਆਪਣੇ ਇੱਧਰ ਤੁਹਾਡੇ ਕੁਹਾੜੇ ਵੱਲ ਹੋ ਗਏ, ਠੀਕ ਹੈ ਜੀ, ਉੱਧਰ ਵੀ ਆਪਾਂ ਡਿਲੀਵਰੀ ਦੇ ਸਕਦੇ ਹਾਂ, ਠੀਕ ਹੈ ਜੀ।
ਠੀਕ ਹੈ ਜੀ। ਹੋਰ ਕਿਤੇ ਵੀ ਬ੍ਰਾਂਚ ਹੈਗੀ ਆਪਣੀ?
ਬਾਕੀ ਹੋਰ ਵੀਰੇ ਆਪਣੀ ਦੂਜੀ ਬ੍ਰਾਂਚ ਹੈਗੀ ਹੈ ਕੁੱਪ ਕਲਾਂ, ਆਪਾਂ ਉੱਧਰ ਵੀ ਡਿਲੀਵਰੀ ਦੇ ਸਕਦੇ ਹਾਂ, ਕਿਉਂਕਿ ਦੋਨੇ ਬ੍ਰਾਂਚ ਸਾਡੀਆਂ ਨੇ ਗੁਰੂ ਨਾਨਕ ਐਗਰੀਕਲਚਰ ਇੰਪਲੀਮੈਂਟ ਦੇ ਨਾਂ ਤੋਂ ਹੀ ਆ, ਠੀਕ ਹੈ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਤੇ ਤੁਸੀਂ ਜੇ ਮੰਨ ਲਓ ਸੰਪਰਕ ਕਰਨਾ ਚਾਹੁੰਦੇ ਹੋ ਤੇ ਆਪਣਾ ਨੰਬਰ ਤੋਂ ਮੈਂਸ਼ਨ ਵੀ ਹੋ ਜਾਊਗਾ।
ਠੀਕ ਹੈ ਜੀ। ਜੀ ਜੀ ਜੋ ਨੀਚੇ ਚੱਲ ਰਿਹਾ ਜੀ।
ਠੀਕ ਹੈ ਜੀ। ਆਪਣਾ ਨੰਬਰ ਹੈਗਾ ਜੀ ਅਠਾਨਵੇਂ ਅਠਾਸੀ ਅਠੱਤਰ ਅਠਾਸੀ ਜ਼ੀਰੋ ਚਾਰ।
ਠੀਕ ਹੈ ਜੀ।
ਜਿਹੜਾ ਦੂਜਾ ਨੰਬਰ ਹੈਗਾ ਛਿਆਨਵੇਂ ਛਿਆਲੀ ਜ਼ੀਰੋ ਅਠਵੰਜਾ ਹਜ਼ਾਰ। ਇਹ ਆਪਣਾ ਨੰਬਰ ਹੈ ਜੀ, ਕਦੇ ਵੀ ਸੰਪਰਕ ਕਰ ਸਕਦੇ ਹੋ।
ਠੀਕ ਹੈ ਜੀ।
ਬਾਕੀ ਸਪੇਅਰ ਪਾਰਟ ਵੀ ਲੈਣਾ ਕਿਸੇ ਵੀ ਮਸ਼ੀਨ ਦਾ, ਸੁਪਰ ਸੀਡਰ ਵੀ ਆਪਣੇ ਕੋਲੇ ਨੇ, ਰੀਪਰ ਵੀ, ਲੇਜ਼ਰ ਹੋ ਗਿਆ, ਠੀਕ ਹੈ ਜੀ, ਰੋਟਾ, ਕੋਈ ਵੀ ਜਗ੍ਹਾ ਦਾ ਕੋਈ ਵੀ ਪ੍ਰੋਡਕਟ ਹੈਗਾ, ਆਪਾਂ ਇੱਥੇ ਡਿਲੀਵਰ ਕਰਦੇ ਹਾਂ ਕਸਟਮਰ ਨੂੰ।
ਜੀ। ਜੀ। ਕੋਈ ਵੀ jagatjit group ਦਾ ਕੋਈ ਵੀ ਇੰਪਲੀਮੈਂਟ, ਬੇਲਰ ਵਗੈਰਾ।
ਬੇਲਰ ਵੀ ਡਿਲੀਵਰ ਹੋ ਜਾਊਗਾ।
ਠੀਕ ਹੈ ਜੀ।
ਬਾਕੀ ਇਹ ਵੀ ਬੇਲਰ ਦੀ ਆਪਾਂ ਨੂੰ ਪੁੱਛਣਾ ਪੈਂਦਾ, ਕਿਉਂਕਿ ਬੇਲਰ ਦੀ ਡੀਲਰਸ਼ਿਪ ਆਪਣੇ ਕੋਲ ਨਹੀਂ, ਬੇਲਰ ਦੀ ਅਲੱਗ ਡੀਲਰਸ਼ਿਪ ਹੁੰਦੀ ਆ।
ਓਕੇ।
ਕੋਈ ਡੀਲਰ ਹੈਗੇ ਨੇ ਇੱਥੇ ਆਪਣੇ, ਰਜੀਵ ਜੀ ਆ ਡੀਲਰ, ਉਹਨਾਂ ਤੋਂ ਆਪਾਂ ਨੂੰ ਪੁੱਛਣਾ ਪੈਂਦਾ।
ਠੀਕ ਹੈ ਜੀ।
ਜੇ ਰਜੀਵ ਬਾਈ ਜੀ ਦੇਣਗੇ ਡਿਲੀਵਰ, ਆਪਾਂ ਉਹਨਾਂ ਤੋਂ ਕਰਾ ਵੀ ਦੇਵਾਂਗੇ, ਕਰ ਵੀ ਸਕਦੇ ਹਾਂ ਡਿਲੀਵਰ।
ਜੀ। ਜੀ।
ਇਹ ਹੈ ਜੀ।
ਠੀਕ ਹੈ ਜੀ, ਇਹ ਸੀਗਾ ਅੱਜ ਦਾ ਹਨਾ ਜੈਗਲਰ ਅੱਠ ਸੌ ਤੇਰਾਂ ਦਾ ਫੁੱਲ ਰਿਵਿਊ। ਅਗਰ ਤੁਹਾਡੀ ਸਬਸਿਡੀ ਨਿਕਲੀ ਹੋਈ ਆ, ਅਗਰ ਨਹੀਂ ਵੀ ਨਿਕਲੀ ਤਾਂ ਵੀ ਤੁਸੀਂ ਹੈ ਨਾ ਇਹਨੂੰ ਈਜ਼ੀ ਲੋਨ ਤੇ ਲੈ ਸਕਦੇ ਆ ਜੀ। ਲੋਕੇਸ਼ਨ ਹੈਗੀ ਆ ਮਾਛੀਵਾੜਾ ਜੀ, Jagatjit group Guru Nanak agriculture implement.
ਸਮਰਾਲਾ ਰੋਡ।
ਠੀਕ ਹੈ ਜੀ। ਬਾਕੀ ਬ੍ਰਦਰ ਦੇ ਨੰਬਰ ਵੀ ਮੈਂਸ਼ਨ ਕਰੇ ਆ ਹਨਾ, ਤੁਸੀਂ ਇਹਨਾਂ ਦੇ ਕਰਕੇ ਕੋਈ ਵੀ ਡਿਟੇਲ ਲੈ ਸਕਦੇ ਆ। ਧੰਨਵਾਦ, thank you ਜੀ।